ਭੈਣ ਕੁੜੀ ਨੂੰ ਉਹ ਬੈੱਡ ਤੇ ਪਾਤਾ ਸੀ ਤੇ ਆਪ ਵੀ ਫੂੰ ਫੂੰ ਕਰਦੀ ਉੱਠ ਕੇ ਤੇ ਅੰਦਰ ਚਲ ਗਈ, ਨਾ ਸੱਤ ਨਾ ਕਸੱਤ।
ਚੱਲ ਕੋਈ ਗੱਲ ਨਹੀਂ, ਗੁੱਸਾ ਨਾਰਾਜ਼ਗੀ ਹੁੰਦਾ ਵਾ, ਕੋਈ ਨਹੀਂ। ਮਾਵਾਂ ਧੀਆਂ ਗਈਆਂ ਅੰਦਰ, ਪਤਾ ਨਹੀਂ ਕਿਹੜੀ ਖਿਚੜੀ ਪਕਾਉਂਦੀਆਂ ਹੋਣੀਆਂ। ਤੇ ਤੂੰ ਨਾ ਤੂੰ ਨਾ ਕੁਛ ਬੋਲੀ, ਮੈਂ ਆਪੇ ਪਿਆਰ ਨਾਲ ਸਮਝਾ ਲੂੰਗੀ।
ਸਲਾਹ ਕਰਦੇ ਹੋਣੀਆਂ ਹੁਣ ਤੇ।
ਚੰਗਾ ਆ, ਗਰਮ ਨਾ ਹੋਈ, ਰਿਸ਼ਤੇਦਾਰੀ ਖਰਾਬ ਹੁੰਦੀ ਆ।
ਨਹੀਂ, ਮੈਂ ਕੀ ਆਖਣਾ ਵਾ, ਮੈਂ ਤਾਂ ਨੀ ਵੀ ਘਰ ਨੂੰ ਆ ਜੇ।
ਹਾਂ, ਆਵੇ ਤੇਰੀ ਦਾਦੀ, ਆਵੇ ਤੇਰੀ ਦਾਦੀ ਆਈ, ਤੇਰੀ ਦਾਦੀ ਆਈ। ਆਈ ਬੁੱਗੇ ਚ ਨਹੀਂ ਪਾਈਦਾ ਕੁਛ।
ਚੀ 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 ਗੰਦਾ।
ਉਹ ਤੇਰਾ ਜੀ ਨਹੀਂ ਕਰਦਾ ਦਾਦੀ ਕੋ ਜਾਣ ਨੂੰ? ਆਹੋ, ਤੂੰ ਕਿਹੜੀਆਂ ਲਾਡੀਆਂ ਕਰਦਾ ਵਾ? ਤੂੰ ਤੇ ਬੜੀਆਂ ਸੋਹਣੀਆਂ ਲਾਡੀਆਂ ਕਰਦਾ ਵਾ। ਤੂੰ ਲਾਡੀਆਂ ਕਰਦਾ ਤੂੰ? ਹਾਂ, ਲਾਡੀਆਂ ਆ ਤੇਰੀ ਦਾਦੀ, ਦਾਦੀ ਨਾਲ ਲਾਡੀਆਂ ਕਰ।
ਸੰਧੂਰ ਵੀ ਪਾਉਂਦੀ ਓ, ਸੰਧੂਰ ਵੀ ਪਾਉਣ ਡਈ ਓ।
ਆਹੋ, ਦਾਦੀ ਨਾਲ ਲਾਡੀਆਂ ਕਰ।
ਅੱਛਾ।
ਵੇਲਾ ਭੈਣ ਜੀ, ਉਹਨੇ ਪਰੇ ਪਾਤੀ ਆ ਤੇ ਉਹ ਆਪੇ ਹੀ ਤੇਰੇ ਕੋ ਆ ਗਈ।
ਆਪੇ ਆ ਗਈ ਉੱਠ ਕੇ।
ਵੇਖ ਲਾ, ਇਹਨੂੰ ਆਂਦੇ ਹੁੰਦੇ ਆਪਣਾ ਪਿਆਰ ਹੈ।
ਹੂੰ।
ਪ੍ਰੀਤ, ਇਹ ਹੁਣ ਕਿੱਧਰ ਆਈਆਂ ਆ?
ਮੈਨੂੰ ਕੀ ਪਤਾ ਮੰਮੀ ਇਹ ਕਿੱਧਰ ਆਈਆਂ। ਆ ਗਈਆਂ ਤਿੰਨ ਚੌਂ ਮਹੀਨੇ ਬਾਅਦ ਆ ਗਿਆ ਇਹਨਾਂ ਨੂੰ ਚੇਤਾ। ਆ ਹੋਣਾ ਵਾ ਕੋਈ ਕੰਮ ਤਾਂ ਹੀ ਆਈਆਂ, ਓਦਾਂ ਇਹਨਾਂ ਨੇ ਕਿੱਧਰ ਆਉਣਾ ਸੀਗਾ। ਨਾਲੇ ਮੇਰੀ ਸੱਸ ਆਪ ਕਿਹੜਾ ਆਉਣ ਵਾਲੇ ਸੀ, ਉਹਨਾਂ ਨੇ ਸਲਾਹ ਦਿੱਤੀ ਹੋਣੀ ਤਾਈ ਨੇ, ਤਾਂ ਹੀ ਉਹ ਆਏ ਆ, ਓਦਾਂ ਉਹਨਾਂ ਨੇ ਕਿੱਥੋਂ ਆਉਣਾ ਸੀਗਾ।
ਚੱਲ ਅੱਛਾ, ਤੂੰ ਬਣਾ ਚਾਹ ਤੇ ਬਣਾ ਕੇ ਦੇ ਨਾ ਤੋਰੀਏ ਤੇ ਨਾਲ ਫਿਰ ਵੇਖ ਕੇ ਤੇ ਗੱਲ ਕਰਦੇ ਆ ਆਪਾਂ। ਹਾਂ, ਚੱਲ ਬਣਾ ਚਾਹ ਤੂੰ।
ਹਾਂਜੀ ਠੀਕ। ਠੀਕ।
ਪਤਾ ਨਹੀਂ ਕੀ ਗਈਆਂ ਕਰਨ ਅੰਦਰ।
ਸਲਾਹਾਂ ਕਰਦੀਆਂ ਹੋਣੀਆਂ।
ਹੋਰ ਭੈਣ ਜੀ, ਹੁਣ ਠੀਕ ਠਾਕ ਰਹਿੰਦੇ?
ਹਾਂ, ਠੀਕ ਠਾਕ ਇਸ ਤਰ੍ਹਾਂ ਦਾ ਹੀ ਆ, ਦਵਾਈਆਂ ਖਾ ਲਈ ਤੇ ਤੁਰੀ ਫਿਰੀਦਾ ਆ।
ਅੱਛਾ, ਡੰਗਰ ਡੁੰਗਰ ਰੱਖੇ ਜੇ ਹੁਣ ਵੀ?
ਨਹੀਂ, ਡੰਗਰ ਨਹੀਂ ਹੁਣ, ਡੰਗਰ ਸਾਂਭਣ ਵਾਲਾ ਹੈ ਨਹੀਂ ਕੋਈ। ਮੁੰਡੇ ਕੰਮੀ ਧੰਦੀ ਆ ਤੇ ਫਿਰ ਸਾਂਭਣੇ ਕਿੰਨੇ ਆ? ਮੇਰੇ ਤਾਂ ਪੱਠੇ ਨੀ ਪੈਂਦੇ, ਨਾ ਲਿਆਂਦੇ ਆ।
ਹਾਂ, ਏਦਾਂ ਗੋਡਿਆਂ ਗਾਡਿਆਂ ਦਾ ਤੇ ਬਸ ਏਦਾਂ ਹੀ ਆ, ਉੱਠ ਪਈਦਾ ਮਾੜਾ ਮੋਟਾ ਤੇ ਚੱਲ ਤੁਰ ਫੇਰ ਲਈਦਾ।
ਆ ਬਸ ਇੰਨਾ ਹੀ ਆ, ਮਾੜਾ ਮੋਟਾ ਤੁਰਿਆ ਫਿਰਦੇ ਇੰਨਾ ਹੀ ਬੜਾ ਆ।
ਮੁੰਡਾ ਕੀ ਕਰਦਾ ਹੁੰਦਾ ਜੇ ਨਿੱਕਾ?
ਨਿੱਕਾ ਜਿਹਾ ਮੁੰਡਾ ਬਾਹਰ ਗਿਆ ਆ।
ਕਿਹੜੇ ਦੇਸ਼ ਘੱਲਿਆ ਜੇ?
ਉਹ ਗਿਆ ਮਲੇਸ਼ੀਆ। ਤੇ ਵੱਡਾ ਫਿਰ ਹਾਂ, ਵੱਡਾ ਜਾਂਦਾ ਕੰਮ ਤੇ, ਤੇ ਫਿਰ ਪੱਠੇ ਪੈਂਦੇ ਨੀ, ਇਸ ਕਰਕੇ ਫਿਰ ਡੰਗਰ ਕੋਈ ਰੱਖਿਆ ਨੀ ਅਸੀਂ।
ਅੱਛਾ, ਚਲੋ ਵਧੀਆ ਵਾ, ਵਧੀਆ ਵਾ।
ਦੁੱਧ ਮੁੱਲ ਲੈ ਲਈਦਾ ਆ, ਜਿਹੜੀ ਮੁੱਲ ਨੂੰ ਚੀਜ਼ ਮਿਲੇ ਫਿਰ ਆਖੀਦਾ ਚੱਲ ਕੀ ਕਰਨਾ ਫਿਰ।
ਠੀਕ ਠੀਕ।
ਮੈਂ ਵੀ ਕੱਲੀ ਚਾਹ ਹੀ ਦੇਣੀ ਇਹਨਾਂ ਨੂੰ, ਚਾਹ ਨਾਲ ਸਮੋਸੇ ਵੀ ਕੁਛ ਨਹੀਂ ਦੇਣਾ। ਆ ਲਓ ਤਾਈ ਜੀ ਚਾਹ।
ਉਹ ਤੇ ਚਾਹ ਦੀ ਖੇਚਲ ਰਹਿਣ ਦੇਣੀ ਸੀ।
ਤਾਈ ਨੇ ਚਾਹ ਫੜ ਲਈ ਆ, ਸੱਸ ਮੇਰੀ ਦੀ ਹੱਲੇ ਵੀ ਨਹੀਂ ਆਕੜ ਮਾਨ ਕਿਤੇ।
ਭੈਣ ਜੀ ਹੁਣ ਤੋਰੋ ਕੁੜੀ ਆਪਣੀ ਨੂੰ, ਹੁਣ ਕਿੰਨੇ ਮਹੀਨਾ ਹੋ ਗਿਆ ਆਈ ਨੂੰ, ਕਿੰਨੇ ਮੈਨੂੰ ਫੋਨ ਕਰਦੀ ਆ, ਚੁੱਕਦੀ ਨੀ, ਮੇਰੇ ਫੋਨ ਹੀ ਕੱਟੀ ਜਾਂਦੀ ਗਾੜੀਆਂ।
ਚੱਲ ਮੈਂ ਆਪਣੀ ਧੀ ਨੂੰ ਹੁਣ ਕਿਸ ਤਰ੍ਹਾਂ ਧੱਕਾ ਦੇ ਦੇਵਾਂ, ਇਹ ਧੀਆਂ ਨੂੰ ਧੱਕੇ ਤੇ ਦਿੱਤੇ ਨੀ ਜਾਂਦੇ। ਇਹ ਆ ਵੀ ਤੁਸੀਂ ਕਿਹੜਾ ਕਿਹੜਾ ਫੋਨ ਕੀਤਾ ਕੁੜੀ, ਤੁਹਾਨੂੰ ਨਿੱਕੀ ਜਿਹੀ ਦਾ ਤਰਸ ਨੀ ਆਇਆ ਖਰੇ ਤੁਹਾਡਾ ਕਿਸ ਤਰ੍ਹਾਂ ਜੀ ਲੱਗਦਾ ਨਿੱਕੀ ਜਿਹੀ ਬਗੈਰ ਕਿਤੇ।
ਮੈਂ ਪੁੱਛੋ ਇਹਨੂੰ, ਫੋਨ ਅਸੀਂ ਕਰਦੇ ਨੀ ਰਹੇ, ਇਹ ਤੇ ਫੋਨ ਸਾਡੇ ਕੱਟੀ ਜਾਂਦੀ ਕੱਟੀ ਜਾਂਦੀ।
ਚੱਲ ਭੈਣ ਜੀ ਕੋਈ ਗੱਲ ਨੀ, ਘਰਾਂ 'ਚ ਨਿੱਕੀਆਂ ਮੋਟੀਆਂ ਹੁੰਦੀਆਂ ਹੀ ਰਹਿੰਦੀਆਂ ਵਾ, ਤੇ ਹੁਣ ਧੀਆਂ ਗੱਲ ਲਾ ਕੇ ਸਰਦਾ ਵੀ ਨਹੀਂ ਆ।
ਚੱਲ ਤੁਸੀਂ
ਤੇ ਕੋਈ ਗੱਲ ਨੀ, ਤੁਸੀਂ ਵੀ ਸਮਝਾਇਆ ਕਰੋ ਕਿ ਪੁੱਤ ਜੇ ਮਾੜੀ ਮੋਟੀ ਹੋ ਜੇ ਤੇ ਧੀ ਪੁੱਤ ਨੂੰ ਸਬਰ ਕਰਨਾ ਚਾਹੀਦਾ। ਨਾਲੇ ਧੀਆਂ ਦਾ ਪੇਕੇ ਰਹਿ ਕੇ ਭੈਣ ਜੀ ਨਹੀਂ ਸਰਦਾ। ਤੇ ਕੋਈ ਨੀ, ਤੁਸੀਂ ਹੁਣ ਤੋਰੋ ਉਹਨੂੰ, ਕੋਈ ਗੱਲ ਨੀ, ਮੈਂ ਗੁਆਂਢੀ ਆ, ਕੋਈ ਨੀ। ਤੇ ਮੈਂ ਕੋਈ ਨੀ ਧਿਆਨ ਰੱਖੂੰਗੀ।
ਕੋਈ ਗੱਲ ਨੀ, ਤੋਰਨ ਨੂੰ ਤੇ ਤੋਰ ਪਿਆ, ਤੋਰਨ ਨੂੰ ਤਾਂ ਅਸੀਂ ਤੋਰ ਹੀ ਦੇਵਾਂਗੇ, ਇਹੋ ਜਿਹੀ ਗੱਲ ਕੋਈ ਨੀ ਗੀ। ਪਰ ਇਹ ਆ ਵੀ ਨਿੱਕੀਆਂ ਵੱਡੀਆਂ ਗੱਲਾਂ ਜਦੋਂ ਘਰ 'ਚ ਹੋ ਜਾਣ, ਬਹੁਤੀ ਵੱਡੀ ਵੀ ਨਾ ਨਾ ਹੋਵੇ ਜਿਹੜੀ ਗੱਲ, ਤੇ ਧੀ ਨੂੰ ਫਿਰ ਕਦਮ ਚੁੱਕਣਾ ਪਵੇ, ਆਪਣੇ ਪੇਕੇ ਹੀ ਆਉਣਾ ਪਵੇ ਮੁੜ ਕੇ ਉਹਨੂੰ।
ਪੁੱਛੋ ਇਹਨੂੰ ਕੋਈ ਗੱਲ ਕਹੀ ਨਾ ਮਾੜੀ ਨਾ ਚੰਗੀ, ਮੁੰਡਾ ਚੱਲ ਗਿਆ ਵਾ ਤੇ ਇਹ ਮੰਗ।
ਵੇਖ ਭੈਣ ਜੀ, ਧੀਆਂ ਕਿਹੜਾ ਘਰ ਰੱਖਣ ਨੂੰ ਵਿਆਹੀ ਦੀਆਂ ਆ, ਇਹ ਆ ਵੀ ਧੀਆਂ ਸਹੁਰੇ ਸੌ ਚੰਗੀਆਂ ਲੱਗਦੀਆਂ ਆ। ਤੁਸੀਂ ਤੇ ਨੌ ਦੇ ਏਸੀ ਲਵਾਏ, ਉਹਦੇ ਥੱਲੇ ਨੀ ਕਿਤੇ ਬਹਿਣ ਦਿੰਦੇ, ਜੇ ਉਹ ਕੰਮ ਕਰਦੇ ਤਾਂ ਨੋਕਾ ਟੋਕੀ ਕਰਦੇ ਆ, ਕਦੇ ਨਿਆਣਾ ਫੜ ਕੇ ਬਾਹਰ ਨੀ ਜਾਂਦੇ। ਫਿਰ ਚੱਲ ਨਿਆਣਾ ਹੀ ਫੜ ਲਓ।
ਨਿਆਣਾ ਤੇ ਸਾਨੂੰ ਹੱਥ ਹੀ ਨੀ ਲਾਉਣ ਦਿੰਦੀ, ਜੇ ਮੈਂ ਫੜਦੀ ਆ ਤੇ ਆਖਦੀ ਆਹ ਹੀ ਪਿਆ ਕੰਮ ਤੇ ਤੁਸੀਂ ਕਰੋ, ਤੇ ਮੈਂ ਆਹ ਅੰਦਰ ਵੜ ਜਾਂਦੀ।
ਨਿਆਣਾ ਭੈਣ ਜੀ ਵਾਕਿਆ ਨੀ ਚੁੱਕਣ ਦਿੰਦੀ, ਨਿਆਣੇ ਨੂੰ ਨੀ ਹੱਥ ਲਾਉਣ ਦਿੰਦੀ। ਨਾਲੇ ਭੈਣ ਜੀ ਹੁਣ ਘਰ ਦਾ ਕੰਮ ਤੇ ਨੂੰਹਾਂ ਧੀਆਂ ਨੇ ਕਰਨਾ ਹੁੰਦਾ ਵਾ, ਹੁਣ ਸਾਡੇ ਵਰਗੀਆਂ ਦਾ ਗੋਡਿਆਂ ਤੋਂ ਕਿੱਥੋਂ ਕੰਮ ਹੁੰਦਾ ਵਾ। ਹੁਣ ਤੁਸੀਂ ਵੀ ਤੇ ਇੱਥੇ ਕਿੱਥੇ ਤੁਹਾਡੇ ਕੋਲ ਗੋਡਿਆਂ ਤੋਂ ਉੱਠਿਆ ਜਾਂਦਾ। ਹੁਣ ਇਹੋ ਹੀ ਉਦਣ ਦੀ ਆ ਕੇ ਦਈ ਕਰਨ। ਚੱਲ ਧੀ ਪੁੱਤ ਨੂੰ ਸਮਝਾਈਦਾ ਹੁੰਦਾ ਵਾ, ਗੱਲ ਨੂੰ ਮਿੱਟੀ ਪਾਓ ਤੁਸੀਂ ਤੇ ਤੁਸੀਂ ਤੋਰੋ ਉਹਨੂੰ।
ਚੱਲ ਤੋਰਨ ਤੋਰ ਦਿੰਨੇ ਆ ਅਸੀਂ, ਤੇ ਕੱਲ ਨੂੰ ਕੋਈ ਇਹੋ ਜਿਹੀ ਗੱਲ ਨੀ ਹੋਣੀ ਚਾਹੀਦੀ ਜਿਹੜੀ ਮੁੜ ਕੇ ਫੇਰ ਉਹੋ ਜਿਹੀ ਨੌਬਤ ਆਵੇ ਤੇ ਕੋਈ ਗੱਲਬਾਤ ਹੋਵੇ ਵੱਧ ਘੱਟ।
ਚੱਲ ਭੈਣ ਜੀ ਘਰਾਂ 'ਚ ਮਾੜੀਆਂ ਮੋਟੀਆਂ ਹੁੰਦੀਆਂ ਵੀ ਧੀ ਪੁੱਤ ਨੂੰ ਜਰਨਾ ਪੈਂਦਾ ਵਾ। ਚੱਲ ਬਿੱਲੋ
ਤੇ ਮੁੰਡਾ ਬਾਹਰ ਗਿਆ, ਕਦੇ ਮੁੰਡੇ ਨੇ ਫੋਨ ਨੀ ਕੀਤਾ ਵੀ ਤੂੰ ਗਈ ਆ, ਤੂੰ ਆ ਜਾ ਮੁੜ ਕੇ, ਤੂੰ ਘਰ ਆ ਆਪਣੇ ਨਿਆਣਾ ਲੈ ਕੇ। ਉਹਨੇ ਇੱਕ ਵਾਰ
ਮੁੰਡੇ ਭੈਣ ਜੀ ਕਿੱਥੇ ਮੰਨਦੇ ਆ, ਮੁੰਡੇ ਤੇ ਸਾਡੀ ਨੀ ਮੰਨਦੇ, ਮੁੜ ਕੇ ਬੁਰਿਆਈ ਸਾਰੀ ਮਾਂ ਪਿਓ ਦੇ ਸਿਰ ਤੇ ਆਉਂਦੀ। ਹੁਣ
ਮੈਂ ਸਾਰੀਆਂ ਗੱਲਾਂ ਸੁਣੀਆਂ ਤੁਹਾਡੀਆਂ, ਮੈਂ ਨਹੀਂ ਜਾਣਾ ਹੈਗਾ। ਕੰਮ ਤੁਸੀਂ ਸਾਰਾ ਮੇਰੇ ਕੋਲ ਕਰਾਉਂਦੇ ਜੇ, ਏਸੀ ਤੁਸੀਂ ਲਵਾਤਾ, ਚਲਾਉਣ ਤੁਸੀਂ ਦਿੰਦੇ ਨਹੀਂ ਸਾਰਾ ਦਿਨ ਮੈਨੂੰ। ਮੈਂ ਨਹੀਂ ਜਾਣਾ ਹੈਗਾ।
ਪੁੱਤ ਨਹੀਂ ਗੁੱਸਾ ਕਰੀ,
ਤਾਈ ਕਾ ਸੁਣੀਆਂ ਮੈਂ ਤੁਹਾਡੀਆਂ ਸਾਰੀਆਂ ਗੱਲਾਂ, ਮੈਂ ਨਹੀਂ ਜਾਣਾ ਹੈਗਾ। ਸਾਰੀ ਦਿਹਾੜੀ ਮੇਰੇ ਕੋਲ ਕੰਮ ਕਰਾਉਂਦੇ ਰਹਿੰਦੇ ਆ ਤੇ ਕੋਈ ਕੁੜੀ ਨਿਆਣਾ ਲਾਗੋਂ ਤੁਸੀਂ ਚੁੱਕਦੇ ਨਹੀਂ ਹੈਗੇ ਕਿ ਬੱਚੇ ਨੂੰ ਬਾਹਰ ਹੀ ਲੈ ਜਾਣਾ ਤੇ ਮੈਂ ਕੰਮ ਕਰ ਲਾਂ। ਏਸੀ ਤੁਸੀਂ ਲਵਾ ਲਿਆ, ਉਹ ਵੀ ਨਹੀਂ ਤੁਸੀਂ ਚਲਾਉਣ ਦਿੰਦੇ ਹੈਗੇ।
ਪੁੱਤ ਨਹੀਂ ਗੁੱਸਾ ਕਰੀਦਾ, ਆਪਣਾ ਘਰ ਹੀ ਕੰਮ ਆਉਂਦਾ ਵਾ। ਚੱਲ ਮੇਰਾ ਪੁੱਤ ਘਰ ਚੱਲ, ਹੁਣ ਕਦੋਂ ਦੀ ਆ ਕੇ ਬੈਠੀ ਆ, ਘਰਾਂ 'ਚ ਮਾੜੀਆਂ ਮੋਟੀਆਂ ਹੁੰਦੀਆਂ ਰਹਿੰਦੀਆਂ ਵਾ।
ਨਹੀਂ ਮੈਂ ਨਹੀਂ ਤਾਈ ਜੀ, ਤੁਹਾਡੇ ਘਰ ਜਾ ਕੇ ਸਾਰਾ ਦਿਨ ਬੈਠੇ ਰਹਿੰਦੇ ਮੰਮੀ, ਇਹਨਾਂ ਨੂੰ ਨਹੀਂ ਪਤਾ ਵੀ ਉਹਨੇ ਕੰਮ ਕਰਨਾ, ਮੈਂ ਲਾਗੋਂ ਬੱਚਾ ਫੜ।
ਵੇਖ ਲੈ ਮਾੜੀ ਜੀ ਗੱਲ ਦੀ ਕਲੈਟ ਬਣਾ ਕੇ ਬਹਿ ਜਾਂਦੀ ਆ, ਕੀ ਇਹਨੂੰ ਅਸੀਂ ਮਾੜਾ ਕਹਿੰਦੇ ਆ?
ਮਾੜਾ ਤਾਂ ਨਹੀਂ ਕਹਿੰਦੇ ਮੰਮੀ, ਪਰ ਜੇ ਘਰ ਦੀਆਂ ਚੀਜ਼ਾਂ ਤੁਸੀਂ ਮੇਰੇ ਵਾਸਤੇ ਕਹਿੰਦੇ ਜੇ ਬਣਾਈਆਂ, ਤੇ ਜੇ ਤੁਸੀਂ ਮੇਰੇ ਵਾਸਤੇ ਬਣਾਈਆਂ ਤੇ ਫਿਰ ਤੁਸੀਂ ਮੈਨੂੰ ਵਰਤਣ ਕਿਉਂ ਨਹੀਂ ਦਿੰਦੇ ਹੈਗੇ?
ਤੇ ਪੁੱਤ ਤੂੰ ਹੀ ਵਰਤਣੀਆਂ, ਹੋਰ ਅਸੀਂ ਤੇ ਨਾਲ ਤੇ ਨੀ ਲੈ ਜਾਣੀਆਂ।
ਏਦਾਂ ਹੀ ਕਹਿੰਦੇ ਤੁਸੀਂ, ਤੂੰ ਹੀ ਵਰਤਣੀਆਂ, ਸਾਰੇ ਏਦਾਂ ਹੀ ਕਹਿੰਦੇ ਹੁੰਦੇ ਆ।
ਵੇਖ ਲਾ ਏਦਾਂ ਕਰਦੀ ਏਦਾਂ ਭੈਣ ਜੀ ਇਹ ਕਰਦੀ, ਜਦੋਂ ਕਰਦੀ ਮਾੜੀ ਜੀ ਗੱਲ ਤੋਂ ਗੁੱਸੇ ਹੋ ਕੇ ਬਹਿ ਜਾਂਦੀ।
ਬਾਅਦ ਵਿੱਚ ਤੁਸੀਂ ਵਿਤਕਰੇ ਕਰਦੇ ਜੇ।
ਚੱਲ ਕੋਈ ਨੀ ਪੁੱਤ, ਇੱਕ ਵੀ ਤੂੰ ਜਾ, ਜੇ ਤੇ ਨਾ ਤੈਨੂੰ ਏਸੀ ਥੱਲੇ ਬਹਿਣ ਦੇਣਗੇ, ਨਾ ਤੇਰੇ ਤੋਂ ਕੋਈ ਹੋਰ ਕੰਮ ਕਰਾਉਣਗੇ ਤੇ ਚੱਲ ਕੋਈ ਗੱਲ ਨੀ, ਫੇਰ ਆਪੇ ਅਸੀਂ ਸਾ- ਸਾਂਭ ਲਵਾਂਗੇ ਨਾ।
ਹਾਂਜੀ।
ਚੱਲ ਪੁੱਤ, ਹੁਣ ਇੱਕ ਵਾਰੀ ਤਾਂ ਤੂੰ ਜਾ ਮੇਰੇ ਆਖੇ ਲਾ ਕੇ, ਤੇ ਜੇ ਮੁੜ ਕੇ ਤੈਨੂੰ ਕੋਈ ਉਹ ਚੰਗਾ ਮਾੜਾ ਆਖਣਗੇ ਤੇ ਫੇਰ ਕੋਈ ਗੱਲ ਨੀ, ਅਸੀਂ ਆਪੇ ਕਰ ਲਾਂਗੇ, ਤੇਰੇ ਪਿੱਛੇ ਸਾਰੇ ਜਣੇ ਹੈਗੇ ਆ, ਤੂੰ ਇਹੋ ਜਿਹਾ ਕੋਈ ਫਿਕਰ ਨਾ ਕਰੀ ਤੂੰ।
ਹਾਂਜੀ। ਹਾਂਜੀ। ਹਾਂਜੀ, ਪਰ ਮੰਮੀ ਮੈਂ ਵੀ ਕਿੰਨਾ ਕੁ ਚਿਰ ਗੱਲਾਂ ਬਰਦਾਸ਼ਤ ਕਰੀ ਜਾਵਾਂ? ਕਿਹਦਾ ਜੀ ਕਰਦਾ ਆਪਣੇ ਘਰੋਂ ਪੈਰ ਪੁੱਟਣ ਨੂੰ? ਜੇ ਮੈਨੂੰ ਤੰਗ ਕਰਦੇ ਆ ਤੇ ਫੇਰ ਹੀ ਆਉਣੀ ਆ ਨਾ ਮੈਂ।
ਚੱਲ ਪੁੱਤ, ਤੰਗ ਕੋਈ ਨਹੀਂ ਕਰਦਾ। ਕਿਹੜਾ ਵਾ ਜਿਹੜਾ ਹੱਥੀਂ ਵਿਆਹ ਕੇ ਖੜ ਕੇ ਤੰਗ ਕਰਦਾ? ਉਹ ਘਰਾਂ 'ਚ ਨਿੱਕੀਆਂ ਮੋਟੀਆਂ ਹੋ ਹੀ ਜਾਂਦੀਆਂ ਵਾ। ਛੱਡੋ ਗੱਲ ਨੂੰ, ਮਿੱਟੀ ਪਾ। ਚੱਲ ਮੇਰਾ ਪੁੱਤ, ਆਹ ਕੱਪੜੇ ਪਾਏ, ਚੱਲ ਮੇਰਾ ਪੁੱਤ, ਫੜ ਬੈਗ, ਪਾ ਚੱਪਲ ਤੇ ਚੱਲ ਚੱਲੀਏ।
ਤੇ ਮੰਮੀ ਮੈਂ ਜਾਵਾਂ, ਜੇ ਕੋਈ ਆਂਢੋ ਗੁਆਂਢੋ ਮੇਰੇ ਲਾਗੇ ਆ ਜਾਂਦਾ ਨਾ ਮੰਮੀ, ਤਾਂ ਗੱਲਾਂ ਕਰਦੇ ਆ, ਤੇ ਜੇ ਪੂਜਾ ਆ ਜਾਂਦੀ ਆ ਤਾਂ ਮੰਮੀ ਕੰਧਾਂ ਨਾਲ ਲੱਗ ਲੱਗ ਕੇ ਗੱਲਾਂ ਸੁਣਦੇ ਆ, ਤੇ ਮੈਂ ਦੱਸੋ ਕੀ ਕਰਾਂ ਫਿਰ?
ਵੇਖ ਪੁੱਤ, ਅਸੀਂ ਕਿਹੜੇ ਤੇਰੇ ਵੈਰੀ ਆ? ਜੇ ਤੇ ਆਖੇ ਪੂਜਾ ਦੀ ਗੱਲ, ਪੂਜਾ ਤੇ ਭੈਣ ਜੀ ਨੂੰ ਨੀ ਚੰਗਾ ਸਮਝਦੀ। ਮੈਂ ਤੇ ਇਸ ਗੱਲੋਂ ਡਰਦੀ ਆ ਵੀ ਕਿਤੇ ਇਹਨੂੰ ਵੀ ਨਾ ਚੁੱਕਣਾ ਕਿਤੇ ਦਵੇ ਤੇ ਸਾਡੇ ਘਰ 'ਚ ਲੜਾਈ ਪੈ ਜੇ।
ਚੁੱਕਣਾ ਮੰਮੀ, ਕੋਈ ਵੀ ਕਿਸੇ ਦੀ ਚੁੱਕਣਾ ਦੇ ਮਗਰ ਲੱਗ ਕੇ ਆਪਣਾ ਘਰ ਨਹੀਂ ਬਰਬਾਦ ਕਰਦਾ ਹੈਗਾ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਜੇ?
ਚੁੱਕਣਾ ਤੇ ਪੱਥਰ ਪਾੜ ਦਿੰਦੀ ਏ, ਤੇ ਫੇਰ ਤੂੰ ਤੇ ਫੇਰ ਇਨਸਾਨ ਵਾ।
ਚੱਲ ਪੁੱਤ, ਕਿਸੇ ਦੇ ਮਗਰ ਨਹੀਂ ਲੱਗੀਦਾ।
ਨਹੀਂ ਨਹੀਂ ਮੰਮੀ, ਏਦਾਂ।
ਕੋਈ ਕਿੱਦਾਂ ਦੀ ਗੱਲ ਕਰੇ ਨਾ ਕਰੇ, ਇਹ ਆਪਣੇ ਤੇ ਸੋਭਦਾ ਵਾ, ਠੀਕ ਆ? ਨਾਲੇ ਕਿਸੇ ਦੇ ਮਗਰ ਲੱਗਾਂਗੇ ਤੇ ਆਪਣਾ ਘਰ ਖਰਾਬ ਹੁੰਦਾ ਵਾ। ਜੋ ਮਰਜ਼ੀ ਕੋਈ ਬਾਹਰੋਂ ਕਹਿ ਜੇ, ਆਪਣੇ ਸੱਸ ਸਹੁਰੇ ਪਿੱਛੇ ਲੱਗੀਦਾ ਹੁੰਦਾ ਤੇ ਉਹਨਾਂ ਨੂੰ ਗੱਲਾਂ ਦੱਸੀਦੀਆਂ ਵਾ, ਚੰਗਾ?
ਹਾਂਜੀ।
ਤੇ ਨਾਲੇ ਆਪਣੇ ਘਰ ਮੇਰਾ ਪੁੱਤ ਆਰਾਮ ਨਾਲ ਬੈਠਾ ਹੁੰਦਾ, ਕੋਈ ਗੱਲ ਨਹੀਂ। ਆ ਸਾਡੀ ਤੇ ਵਿਹਲੀ ਆ, ਉਹ ਕਦੀ ਮੂੰਹ ਚੁੱਕ ਕੇ ਕਦੀ ਇੱਧਰ ਚਲ ਜਾਂਦੀ, ਕਦੀ ਤੁਹਾਡੇ ਘਰ ਚਲ ਜਾਂਦੀ। ਬਸ ਮੈਨੂੰ ਦੱਸ ਜਾਂਦੀ ਮੈਂ ਚੱਲੀ ਆ। ਮੈਂ ਤੇ ਪੁੱਤ ਕਦੀ ਰੋਕਿਆ ਹੀ ਨਹੀਂ ਉਹਨੂੰ ਜਾਣ ਤੋਂ।
ਨਹੀਂ ਤਾਈ ਜੀ, ਉਹਨਾਂ ਨੇ ਮੈਨੂੰ ਕਦੀ ਕੋਈ ਮਾੜੀ ਮੱਤ ਨਹੀਂ ਦਿੱਤੀ ਹੈਗੀ ਆਣ ਕੇ, ਤੁਸੀਂ ਐਵੇਂ ਕਹੀ ਜਾਣ ਡੇ ਜੇ।
ਚੱਲ ਕੋਈ ਗੱਲ ਨੀ ਪੁੱਤ, ਆ ਫੜ ਧੀ ਨੂੰ, ਚੱਲ ਚੱਲੀਏ। ਆ ਮੁੜ ਕੇ ਬੱਸ ਲੇਟ ਹੋ ਜਾਣਾ ਆਪਾਂ ਤੇ ਬੱਸ ਵੀ ਲੰਘ ਜਾਣੀ ਹੈ। ਭੈਣ ਜੀ, ਤੋਰੋ ਕੁੜੀ ਨੂੰ, ਚਲੋ।
ਚੱਲ ਪੁੱਤ, ਸਾਰਾ ਲੀੜੇ ਆਪਣੇ ਬੈਗ 'ਚ, ਜਾ ਫਿਰ ਮੈਂ ਆਦਰ ਮਾਰਨਾ, ਤੈਨੂੰ ਲੈਣ ਆਏ ਆ ਤੇ।
ਹਾਂਜੀ।
ਉਹ ਵੀ ਚੱਲਣਗੇ।
ਆਪਣੀ ਚੱਪਲ ਲਾ ਕੇ।
ਚਲੋ ਚੱਲੀਏ।
ਚਲੋ ਚਲੋ, ਲਾਓ ਰੌਣਕ ਆਪਣੀ ਦਾਦੀ ਕੋਲ ਜਾ ਕੇ ਅੱਜ। ਚਲੋ।
ਆ ਚੰਗਾ ਭੈਣ ਜੀ।
ਚੰਗਾ ਜੀ।
ਚੰਗਾ ਭੈਣ ਜੀ।
ਚੰਗਾ ਜੀ, ਚਲੋ ਹੋਰ ਨਾ ਕੋਈ ਗੱਲਬਾਤ ਹੋਵੇਗਾ।
ਚੰਗਾ ਮੰਮੀ।
ਚੰਗਾ, ਚਲੋ।